ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ ਗੁਰਮਤਿ ਸਿੱਖਿਆ ਕੇਂਦਰ ਮਿੱਠਾਪੁਰ ਜਲੰਧਰ ਵਿਖੇ ਗੁਰਮਤਿ ਸੰਗੀਤ ਕਲਾਸ ਵਿੱਚ ਜੁੜ ਮਿਲ ਬੈਠੇ ਗੁਰੂ ਪਿਆਰ ਵਾਲੇ ਵਿਦਿਆਰਥੀਓ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ
ਕਾ ਖਾਲਸਾ,
ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਜ ਦੀ ਕਲਾਸ ਦੇ ਵਿੱਚ ਆਪਾਂ ਤੀਨ ਤਾਲ ਦਾ ਟੁਕੜਾ ਵਜਾਵਾਂਗੇ ਜੋ ਸਮ ਟੂ ਸਮ ਹੈ, ਤੇ ਆਪਾਂ ਸ਼ੁਰੂ ਕਰਦੇ ਹਾਂ ਇਸੇ ਦੇ ਨਾਲ ਹੀ। ਬਹੁਤ ਸਲੋ ਲੈਅ ਦੇ ਵਿੱਚ ਵਜਾਵਾਂਗੇ। ਪਹਿਲਾਂ ਉਹਦੇ ਬੋਲ ਸਮਝਾਂਗੇ, ਫਿਰ ਹੌਲੀ ਹੌਲੀ ਬੋਲਾਂ ਨੂੰ ਵਜਾਵਾਂਗੇ, ਫਿਰ ਉਹਨੂੰ ਥੋੜ੍ਹੇ ਸਪੀਡ ਦੇ ਵਿੱਚ ਵਜਾਉਣ ਦੀ ਕੋਸ਼ਿਸ਼ ਕਰਾਂਗੇ। ਕੁਛ ਬੋਲ ਉਹਦੇ ਇਸ ਤਰ੍ਹਾਂ ਹਨ। ਧਾ ਧਾ ਤਿੰਨ ਤਿੰਨ ਤਾ ਤਾ ਟਿੱਟ ਟਿੱਟ ਕ ਟਿੱਟ ਤੇ ਟਿੱਟ ਕਤ ਧਾ ਕਤ ਧਾ ਕਤ ਧਾ ਤੇ ਟਿੱਟ ਕਤ ਧਾ ਕਤ ਧਾ ਕਤ ਧਾ ਤੇ ਟਿੱਟ ਕਤ ਧਾ ਕਤ ਧਾ ਕਤ ਧਾ। ਹੁਣ ਆਪਾਂ ਇਹਦਾ ਪਹਿਲਾ ਸਮਝਾਂਗੇ ਭਾਗ। ਧਾ ਧਾ ਤਿੰਨ ਤਿੰਨ ਤਾ ਤਾ ਟਿੱਟ ਟਿੱਟ, ਇੱਥੋਂ ਤੱਕ ਸਾਰਿਆਂ ਨੇ ਵਜਾਉਣਾ ਹੈ। ਉਸ ਤੋਂ ਬਾਅਦ ਕ ਟਿੱਟ ਦੇ ਟਿੱਟ ਕਤ ਧਾ ਕਤ ਧਾ ਕਤ ਧਾ ਦੇ ਟਿੱਟ ਕਤ ਧਾ ਕਤ ਧਾ ਕਤ ਧਾ ਦੇ ਟਿੱਟ ਕਤ ਧਾ ਕਤ ਧਾ ਕਤ ਧਾ ਕਤ ਧ ਟਿੱਟ ਕਤ ਧਾ ਕਤ ਧਾ ਕਤ ਧਾ ਧ ਟਿੱਟ ਕਤ ਧਾ ਕਤ ਧਾ ਕਤ ਧਾ ਧ ਟਿੱਟ ਕਤ ਧਾ ਕਤ ਧਾ ਕਤ ਧਾ। ਇਸ ਤਰ੍ਹਾਂ ਇਸ ਦੇ ਬੋਲ ਹਨ। ਹੁਣ ਸਾਰੇ ਬੱਚਿਆਂ ਨੇ ਬਿਲਕੁਲ ਸਲੋ ਤੇ ਹੌਲੀ ਹੌਲੀ ਜਿੱਦਾਂ ਜਿੱਦਾਂ ਮੈਂ ਵਜਾਵਾਂਗਾ ਉਹ ਪਿੱਛੇ ਪਿੱਛੇ ਵਜਾਉਣੇ ਨੇ ਤੇ ਕਿਸੇ ਨੇ ਗਲਤ ਨਹੀਂ ਵਜਾਉਣਾ, ਸੋਚ ਸਮਝ ਕੇ ਤੇ ਦੇਖ ਕੇ ਵਜਾਉਣੇ ਨੇ। ਧਾ ਧਾ ਤਿੰਨ ਤਿੰਨ ਧਾ ਤਿੰਨ ਤਿੰਨ ਤਾ ਤਾ ਟਿੱਟ ਟਿੱਟ ਕ ਟਿੱਟ ਦੇ ਟਿੱਟ ਕਤ ਦਾ ਕਤ ਦਾ ਕਤ ਦਾ ਦਾ ਕਤ ਦਾ ਕਤ ਦਾ। ਹੁਣ ਜਾਵਾਂਗੇ ਦੇ ਟਿੱਟ ਕਤ ਦਾ ਕਤ ਦਾ ਕਤ ਦਾ।
ਧਿ ਟਿ ਕਤ ਦਾ ਕਤ ਦਾ ਕਤ ਦਾ। ਹਾਂਜੀ, ਹੁਣ ਇੱਕ ਵਾਰੀ ਫੇਰ ਵਜਾਵਾਂਗੇ। ਧਾ ਧਾ ਤਿੰਨ ਤਿੰਨ ਤਾ ਤਾ ਤਿਟ ਤਿਟ ਕ ਤਿਟ ਧੇ ਤਿਟ ਕਤ ਦਾ ਕਤ ਦਾ ਕਤ ਦਾ। ਧੇ ਤਿਟ ਕਤ ਧਾ ਕਤ ਦਾ ਕਤ ਦਾ। ਧੇ ਤਿਟ ਕਤ ਧਾ ਕਤ ਦਾ ਕਤ ਦਾ। ਹਾਂਜੀ, ਬਹੁਤ ਅੱਛੀ ਕੋਸ਼ਿਸ਼। ਹੁਣ ਆਪਾਂ ਇਹਨੂੰ ਲੈਅ ਦੇ ਵਿੱਚ ਦੇਖਾਂਗੇ ਤੇ ਥੋੜੀ ਸਲੋ ਲੈਅ ਦੇ ਵਿੱਚ ਵਜਾਉਣ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਧਾ ਦਿਨ ਦਿਨ ਧਾ ਧਾ ਦਿਨ ਦਿਨ ਧਾ ਧਾ ਤਿੰਨ ਤਿੰਨ ਤਾ ਤਾ ਦਿਨ ਦਿਨ ਦਾ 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 ਤਿੰਨ ਤਿੰਨ ਤਾ ਤਾ ਟ ਟ ਟ ਕ ਟ ਟ ਟ ਟ ਕਟ ਦਾ ਕਟ ਦਾ ਕਟ ਦਾ ਟ ਟ ਕਟ ਦਾ ਕਟ ਦਾ ਕਟ ਦਾ ਟ ਟ ਕਟ ਦਾ ਕਟ ਦਾ ਕਟ ਦਾ ਦਿਨ ਦਿਨ ਦਾ ਦਾ ਦਿਨ ਦਿਨ ਦਾ ਦਾ ਤਿੰਨ ਤਿੰਨ ਤਾ ਤਾ ਦਿਨ ਦਿਨ ਦਾ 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 ਤਿੰਨ ਤਿੰਨ ਤਾ ਤਾ ਟ ਟ ਟ ਕਟ ਟ ਟ ਟ ਕਟ ਦਾ ਕਟ ਦਾ ਕਟ ਦਾ ਟ ਟ ਕਟ ਦਾ ਕਟ ਦਾ ਕਟ ਦਾ ਟ ਟ ਕਟ ਦਾ ਕਟ ਦਾ ਕਟ ਦਾ ਦਿਨ ਦਿਨ ਦਾ ਦਾ ਦਿਨ ਦਿਨ ਦਾ ਦਾ ਤਿੰਨ ਤਿੰਨ ਤਾ ਤਾ ਦਿਨ ਦਿਨ ਦਾ ਧਾ ਦਿਨ ਦਿਨ ਦਾ ਦਾ ਤਿੰਨ ਤਿੰਨ ਤਾ ਤਾ ਦਿਨ ਦਿਨ ਦਾ ਦਾ ਦਿਨ ਦਿਨ ਦਾ ਧਾ ਦਿਨ ਦਿਨ ਦਾ ਦਾ ਤਿੰਨ ਤਿੰਨ ਤਾ ਤਾ ਦਿਨ ਦਿਨ ਦਾ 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 ਤਿੰਨ ਤਿੰਨ ਤਾ ਤਾ ਟਟ ਟਟ ਕਤ ਟਟ ਟਟ ਕਟ ਧਾ ਕਟ ਧਾ ਕਟ ਧਾ ਟਟ ਕਟ ਧਾ ਕਟ ਧਾ ਕਟ ਧਾ ਟਟ ਕਟ ਧਾ ਕਟ ਧਾ ਕਟ ਧਾ ਦਿਨ ਦਿਨ ਦਾ ਧਾ ਦਿਨ ਦਿਨ ਦਾ ਧਾ ਤਿੰਨ ਤਿੰਨ ਤਾ ਤਾ ਦਿਨ ਦਿਨ ਦਾ ਧਾ ਦਿਨ ਦਿਨ ਦਾ ਦਿਨ ਦਿਨ ਦਾ ਧਾ ਤਿੰਨ ਤਿੰਨ ਤਾ ਤਾ ਦਿਨ ਤਿੰਨ, ਫਿਰ ਜਾਓਗੇ ਧਾ ਤਿੰਨ ਤਿੰਨ ਤਾ ਤਾ ਤਟ ਤਿੰਨ ਤਟ ਧਿ ਕਤ ਧਾ ਕਤ ਧਾ ਕਤ ਧਾ ਧਾ ਕਤ ਧਾ ਕਤ ਧਾ ਦਿਨ ਦਿਨ ਧਾ ਧਾ ਦਿਨ ਦਿਨ ਧਾ ਧਾ ਤਿੰਨ ਤਿੰਨ ਤਾ ਤਾ ਦਿਨ ਦਿਨ ਧਾ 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 ਤਿੰਨ ਤਿੰਨ ਤਾ ਤਾ ਤਿਟ ਤਿਟ ਕਤ ਤਿਟ ਕਟ ਧਾ ਕਟ ਧਾ ਕਟ ਧਾ ਤਿਟ ਕਟ ਧਾ ਕਟ ਧਾ ਕਟ ਧਾ ਤਿਟ ਕਟ ਧਾ ਕਟ ਧਾ ਕਟ ਧਾ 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 ਤਿੰਨ ਤਿੰਨ ਧਾ ਧਾ ਤਿੰਨ ਤਿੰਨ ਧਾ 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 ਤਿੰਨ ਤਿੰਨ ਤਾ ਤਾ ਤਿਟ ਤਿਟ ਕਤ ਤਿਟ ਕਟ ਧਾ ਕਟ ਧਾ ਕਟ ਧਾ ਤਿਟ ਕਟ ਧਾ ਕਟ ਧਾ ਕਟ ਧਾ ਤਿਟ ਕਟ ਧਾ ਕਟ ਧਾ ਕਟ ਧਾ ਤਿੰਨ ਧਾ ਤਿੰਨ ਤਿੰਨ ਨਾ ਧਾ ਤਿੰਨ ਧਾ ਧਾ ਤਿੰਨ ਤਿੰਨ ਤਾ ਤਾ ਤਿਟ ਤਿਟ ਕਤ ਤਿਟ ਕਟ ਧਾ ਕਟ ਧਾ ਕਟ ਧਾ ਤਿਟ ਕਟ ਧਾ ਕਟ ਧਾ ਕਟ ਧਾ ਧਾ ਤਿੰਨ ਤਿੰਨ ਨਾ ਧਾ ਤਿੰਨ ਤਿੰਨ ਨਾ ਧਾ ਤਿੰਨ ਧਾ ਧਾ ਤਿੰਨ ਤਿੰਨ ਤਾ ਤਾ ਤਿਟ ਤਿਟ ਕਤ ਤਿਟ ਕਟ ਧਾ ਕਟ ਧਾ ਕਟ ਧਾ ਤਿਟ ਕਟ ਧਾ ਕਟ ਧਾ ਕਟ ਧਾ ਤਿਟ ਕਟ ਧਾ ਕਟ ਧਾ ਕਟ ਧਾ ਤਿੰਨ ਤਿੰਨ ਨਾ ਧਾ ਤਿੰਨ। ਲੈ ਵਧ ਗਈ ਹੈ। ਧਾ ਦਿਨ ਦਿਨ ਨਾ ਧਾ ਦਿਨ ਦਿਨ ਨਾ ਧਾ ਤਿੰਨ ਤਿੰਨ। ਹੁਣ ਆਪਾਂ ਸਾਰੇ ਪਹਿਲੇ ਇੱਕ ਵਾਰੀ ਮੂੰਹ ਨਾਲ ਬੋਲਾਂਗੇ। ਧਾ ਧਾ ਤਿੰਨ ਤਿੰਨ ਕਟ ਕਟ ਧਾ ਕਟ ਧਾ ਕਟ ਧਾ ਦਿਨ ਦਿਨ ਨਾ ਧਾ ਦਿਨ ਦਿਨ ਧਾ ਤਿੰਨ ਤਿੰਨ ਨਾ ਨਾ। ਫਿਰ ਦੁਬਾਰਾ। ਕਟ ਧਾ ਦਿਨ ਦਿਨ ਨਾ ਧਾ ਦਿਨ ਦਿਨ ਨਾ ਧਾ ਤਿੰਨ ਧਾ ਦਿਨ ਦਿਨ ਨਾ ਧਾ ਦਿਨ ਦਿਨ ਨਾ ਧਾ ਤਿੰਨ ਤਿੰਨ ਧਾ ਧਾ ਤਿੰਨ ਤਾ ਤਾ ਤੇ ਟ ਟ ਕਤ ਤੇ ਟ ਕਟ ਧਾ ਕਟ ਧਾ ਕਟ ਧਾ ਤੇ ਟ ਕਟ ਧਾ ਕਟ ਧਾ ਕਟ ਧਾ ਤੇ ਟ ਕਟ ਧਾ ਕਟ ਧਾ ਕਟ ਧਾ ਤਿੰਨ ਤਿੰਨ ਨਾ ਧਾ ਤਿੰਨ ਤਿੰਨ ਧਾ ਤਿੰਨ ਤਿੰਨ ਨਾ। ਬਹੁਤ ਅੱਛੀ ਕੋਸ਼ਿਸ਼। ਸੋ ਇਸੇ ਦੇ ਨਾਲ ਅੱਜ ਦੀ ਕਲਾਸ ਸਮਾਪਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।